ਉਹ ਚਾਹਨੇ ਰੋਕ ਕਿੱਧਰ ਨੂੰ ਵਗਿਆ ਜਾਨਾ?
ਉਹ ਲਾਈਟ ਕੱਲ ਨੂੰ ਆਊ, ਕੱਲ ਨੂੰ ਭਰਾ ਤੁਹਾਡੇ ਵਾਲੀ
ਉਹ ਲੈਟ ਥੋੜੋ ਪੁੱਛਣੀਆਂ ਮਾਰ ਕੇ ਲੋਹੜੀ ਦੀਆਂ ਵਧਾਈਆਂ ਦੇਣੀਆਂ ਯਾਰ।
ਲੋਹੜੀ ਅੱਜ।
ਤੇ ਹੋਰ ਪਤੰਦਰਾ ਪਤਾ ਹੀ ਤੈਨੂੰ?
ਚੱਲ ਵਧੀਆ ਯਾਦ ਕਰਾਤਾ ਭਰਾਵਾ। ਆ ਬੱਧਨੀ ਵਾਲੇ ਆੜੀ ਦੇ ਆਪਣੇ ਮੁੰਡਾ ਹੋਇਆ, ਉਹਦੇ ਦਾ ਪੈਲਸ ਦੇ ਪ੍ਰੋਗਰਾਮ ਰੱਖਿਆ ਬੱਧਨੀ ਆ, ਪਤਾ ਉੱਥੇ ਫੰਕਸ਼ਨ ਕਰਨੇ ਅੱਜ।
ਅੱਛਾ
ਬਹੁਤ ਵਧੀਆ ਗੱਲ ਕਰੀ ਯਾਰ, ਤੂੰ ਯਾਦ ਕਰਾਤਾ।
ਉਹ ਚੈਣੇ ਤੈਨੂੰ ਚੇਤੇ ਆ, ਤੂੰ ਕਿਹਾ ਸੀ ਲੋਹੜੀ ਤੇ ਆਪਾਂ ਫਿਲਮ ਦੇਖਣ ਚੱਲਾਂਗੇ।
ਠੀਕ।
ਉਹ ਯਾਰ ਇਹਦੇ ਨਾਲ ਹੀ ਵਾਅਦਾ ਕੀਤਾ, ਹੱਥ ਨੇ ਫਿਲਮ ਦੇਖਣ ਜਾਣਾ ਫਿਰ।
ਤੂੰ ਜੋ ਯਾਰ ਚਾਣੇ ਦੱਸ, ਆਪਣੇ ਗਲੀਆਂ ਵਾਲੇ ਪਿੰਡਾਂ ਵਾਲੇ ਤਿਉਹਾਰ ਕਿੱਧਰ ਤੁਸੀਂ ਪੈਲਸਾਂ 'ਚ ਬਾੜਤੇ ਯਾਰ ਇਹ।
ਯਾਰ ਇੱਥੇ ਕੋਈ ਯਾਰ ਕਿਸੇ ਦਾ ਮੂੰਹ ਤਾਂ ਕਿਸੇ ਨਾਲ ਸਿੱਧਾ ਨਹੀਂ ਭਰਾਵਾ ਹੈ, ਇੱਥੇ ਕਿਹੜੀਆਂ ਲੋਹੜੀਆਂ ਕਹਿੰਦਾ ਯਾਰ।
ਉਹ ਲੋਹੜੀਆਂ ਨਹੀਂ ਚਾਣੇ, ਇੱਕ ਦਿਨ ਨਾ ਚਾਚੇ ਹੁਣੀ ਨਾ ਗੱਲਾਂ ਕਰੀ ਜਾਂਦੇ ਸੀ ਆਪਣੇ, ਕਹਿੰਦਾ ਯਾਰ ਹੁਣ ਕੋਈ ਦਿਨ ਤਿਉਹਾਰ ਮਨਾਉਂਦਾ ਨਹੀਂ, ਕਹਿੰਦਾ ਯਾਰ ਆਹ ਹੁਣ ਲੋਹੜੀ ਆਉਣ ਵਾਲੇ, ਕਹਿੰਦਾ ਹਰੇਕ ਨੇ ਨਾ ਦੋ ਦੋ ਪਾਥੀਆਂ ਲਾ ਕੇ ਘਰੇ ਹੀ ਬਹਿ ਜਾਣਾ, ਕਹਿੰਦਾ ਯਾਰ ਇਕੱਠੇ ਹੋ ਕੇ ਕੋਈ ਬਹਿੰਦਾ ਨਹੀਂ, ਕੋਈ ਦੁੱਖ ਸੁੱਖ ਨਹੀਂ ਕਰਦਾ। ਤੇ ਮੈਨੂੰ ਯਾਰ ਗੱਲ ਜੀ ਬੜੀ ਘਰ ਕੀਤੀ, ਤੇ ਮੈਂ ਕਿਹਾ ਯਾਰ ਚੱਲ ਮੈਂ ਚਾਣੇ ਨੂੰ ਕਹਿਣਾ ਵੀ ਯਾਰ ਆਪਾਂ ਮੂਹਰੇ ਹੋ ਗਿਆ ਤੇ ਆਪਾਂ ਮਨਾਵਾਂਗੇ ਇੱਥੇ ਗਲੀ 'ਚ ਯਾਰ। ਮੇਰਾ ਤਾਂ ਤਾਂ ਰੋਕਿਆ ਯਾਰ ਚਾਣੇ।
ਸਾਡੇ ਨਾਲ ਸਾਡੇ ਨਾਲ ਸ਼ਹਿਰ ਚੱਲ ਕੇ ਦੇਖੀ ਹੱਥ ਨੇ ਤੂੰ ਕੀ ਕਿ ਜੰਗਿਆੜਾ ਪੈਂਦਾ ਇੱਥੇ ਤੂੰ ਨਜ਼ਾਰੇ
ਨਹੀਂ ਯਾਰ
ਉਹ ਚੈਣੇ ਯਾਰ
ਨਾਲ।
ਨਹੀਂ ਚਾਣੇ ਯਾਰ,
ਛੱਡ ਯਾਰ, ਆਪਾਂ ਚੱਲਦੇ ਆ ਯਾਰ, ਇਹ ਤੋਂ ਕੀ ਲੈਣਾ, ਚੱਲ ਫਿਲਮ ਦੇਖਣ ਚੱਲੀਏ।
ਮੈਂ ਇਹਨੂੰ ਵੀ ਨਾਲ ਹੀ ਲੈ ਚੱਲਾਂਗੇ ਯਾਰ।
ਦੇਖ ਲਾ।
ਉਹ ਨਾਲ ਨਹੀਂ ਚਾਣੇ, ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਇਹ ਜਦੋਂ ਹੁੰਦਾ ਨਾ ਆਪਣੇ ਕੋਈ ਕੋਲੇ ਚੀਜ਼ ਉਦੋਂ ਆਪਾਂ ਨੂੰ ਕਦਰ ਨਹੀਂ ਹੁੰਦੀ, ਜਦੋਂ ਦੂਰ ਹੋ ਜਾਂਦੇ ਨਾ ਆਪਾਂ ਨੂੰ ਕਦਰ ਉਦੋਂ ਆਉਂਦੀ ਆ ਬਾਈ।
ਹਾਂ
ਇਹ ਨਾ ਜਿਹੜੇ ਆਪਣੇ ਦਿਨ ਤਿਉਹਾਰ ਆ, ਇਹ ਆਪਣੇ ਬ- ਬਾਹਰ ਦੇ ਭਰਾਵਾਂ ਨੂੰ ਪੁੱਛ ਕੇ ਦੇਖੋ, ਆਹ ਜੀਤਾ ਬਾਈ ਮਨੀਲਾ ਵਾਲਾ ਹੋ ਗਿਆ, ਦਵਿੰਦਰ ਹੁਣ ਆਪਣਾ ਕੈਨੇਡਾ ਗਿਆ ਹਨਾ, ਉਹ ਬੰਦੇ ਨੂੰ ਪੁੱਛ ਕੇ ਦੇਖਿਓ ਲੋਹੜੀਆਂ ਦੀਵਾਲੀਆਂ ਮੈਸ ਹੁੰਦੇ ਨਾ ਉਹਨਾਂ ਤੇ ਕੀ ਬੀਤਦੀ ਆ ਚਾਣੇ।
ਹੂੰ
ਇਹ ਹਾਂ ਇਹ ਤੈਨੂੰ ਮੰਨਣੀ ਪਊ ਚਾਣੇ, ਮੈਂ ਤੁਹਾਨੂੰ ਤਾਂ ਕਹਿੰਦਾ ਯਾਰ ਆਪਾਂ ਇੱਥੇ ਹੀ ਮਨਾਵਾਂਗੇ ਯਾਰ ਬਾਈ ਬਣ ਕੇ, ਇਹ ਤਾਂ ਨਾ ਤੁਸੀਂ ਪ੍ਰੋਗਰਾਮ ਕੈਂਸਲ ਕਰ ਦਿਓ ਯਾਰ।
ਦਵਿੰਦਰ ਹੋਣੀ ਹਨਾ ਗੱਲ ਬਣਨ ਦੇ ਲਾ, ਮਰਜੀ ਆ ਤੇਰੀ, ਊਂ ਗੱਲ ਬਣਨੀ ਨਹੀਂ ਕਹਿੰਦਾ।
ਨਹੀਂ ਬਣੂ ਤਾਂ ਸਹੀ ਯਾਰ, ਪਤਾ ਕਿ ਨਾ ਸਿਆਣੇ ਦੀ ਗੱਲ ਉਹ ਸਹੀ ਆ ਵੀ ਔਲੇ ਦਾ ਖਾਦਾ ਸਿਆਣੇ ਦੱਸਿਆ ਬਾਅਦ ਚ ਪਤਾ ਲੱਗਾ ਯਾਰ। ਮੈਨੂੰ ਤਾਂ ਨਾ ਉਹਨਾਂ ਦੀ ਗੱਲ ਜੀ ਘਰ ਕਰ ਗਈ ਯਾਰ। ਬਾਕੀ ਚੱਲ ਤੂੰ ਐਂ ਕਰ, ਚਾਚੇ ਹੁਣੇ ਆਪਾਂ ਨੂੰ ਸਿਆਣੇ ਉਹਨਾਂ ਨਾਲ ਤਜਰਬਾ ਵੱਡਾ, ਚੱਲ ਆਪਾਂ ਚ- ਚਾਚੇ ਹੁਣਾਂ ਨਾਲ ਗੱਲ ਕਰ ਲੈਣਾ, ਜੇ ਤੈਨੂੰ ਹਨਾ ਵੀ ਨਾ ਵੀ ਲੱਗੀ ਫੇਰ ਤੂੰ ਉੱਠ ਜੀ, ਕੋਈ ਚੱਕਰ ਨਹੀਂ।
ਹਾਂ ਤਾਂ ਚਾਚੇ ਹੁਣ ਤੋਂ ਰਹਿ ਲੈਣ, ਕਿੱਥੇ ਚਾਚੇ ਹੁਣੀ?
ਚਾਚੇ ਹੁਣੇ ਅੰਦਰ ਹੀ ਬੈਠੇ ਆਪਣੇ, ਆ ਜਾਓ ਯਾਰ ਦੋ ਮਿੰਟ ਲੱਗਣੇ ਆ, ਕੋਈ ਨਹੀਂ ਆ ਜਾਓ।
ਚਲ ਆ ਜਾ ਚਾਚੇ ਹੁਣ ਤੋਂ।
ਉਹ ਯਾਰ ਚੈਣੇ ਇਹ ਤਾਂ ਐਵੇਂ ਕਰੀ ਜਾਂਦਾ, ਕਦੇ ਪਿੰਡੋਂ ਬਾਹਰ ਗਿਆ ਹੋਵੇ ਇਹਨੂੰ ਫੇਰ ਹੀ ਪਤਾ ਲੱਗੇ।
ਉਹ ਬਲਾ ਟੱਕਰ ਗਈ ਭਰਾਵਾ, ਸੁਣ ਲਾ ਦੋ ਮਿੰਟ ਗੱਲ ਕਹਿੰਦੇ ਕੀ ਆ, ਆਪਾਂ ਟਾਲ ਹੀ ਦੇਣੇ ਆ ਤੂੰ।
ਚੱਲ ਦੇਖ ਲਾ।
ਚਾਚੇ ਹੁਣੇ ਵੀ ਧੂਣੀ ਸੇਕੀ ਜਾਂਦਾ, ਕਿਵੇਂ ਆਚਾ?
ਠੀਕ ਆ ਠੀਕ ਆ ਠੀਕ ਆ।
ਹੋਰ ਪੁੱਤਰੋ ਕਿਵੇਂ ਆ? ਠੀਕ ਠਾਕ ਆ?
ਵਧੀਆ ਵਧੀਆ। ਹਾਂ ਹਾਂ, ਮਾਰੇ ਨੀ ਗੇੜੇ ਚਾਚਾ, ਤੁਹਾਡਾ ਫੈਸਲਾ ਕਰੋ ਯਾਰ ਇੱਕ ਤਾਂ।
ਕਿੱਦਾਂ ਮਾਰੇ ਗੇੜੇ? ਹੂੰ
ਹੁਣ ਤੁਸੀਂ ਪੰਜ ਬੰਦੇ ਜਿਵੇਂ ਕਹਿੰਦੇ ਪੰਚਾਇਤ ਹੁੰਦੀ ਆ ਗਈ, ਹੁਣ ਸਾਹਮਣੇ ਪੰਚਾਇਤ ਵਾਲਾ ਕੰਮ ਹੀ ਆ। ਪਹਿਲਾਂ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਆਦੇ ਤਿਉਹਾਰਾਂ ਨੂੰ ਭੁੱਲਣਾ ਕਿੰਨੀ ਕੁ ਚੰਗੀ ਗੱਲ ਆ?
ਬਹੁਤ ਬ-
ਉਹ ਛੱਡ ਯਾਰ ਚਾਚਾ, ਪਹਿਲਾਂ ਸਾਨੂੰ ਮਹੱਤਵ ਦੱਸ ਯਾਰ ਲੋਹੜੀ ਦਾ ਹੁੰਦਾ ਕੀ ਆ।
ਹਾਂ ਇਹਨੂੰ ਦੱਸੋ।
ਲੋਹੜੀ ਦਾ ਪੁੱਤ ਅੱਗੇ ਨਾ ਇਕੱਠ ਦਾ ਪ੍ਰਤੀਕ ਸੀ, ਕਦੇ ਕੋਈ ਇਕੱਠੇ ਹੋ ਕੇ ਲੋਕ ਬਹਿੰਦੇ ਸੀ ਤੇ ਕਦੋਂ ਜੁੜ ਕੇ ਬਹਿ ਜਾਂਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਦੁੱਖ ਸੁੱਖ ਕਰਦੇ ਸੀ ਤੇ ਬਹੁਤ ਚੀਜ਼ਾਂ ਚੰਗੀਆਂ ਸੀ ਉਦੋਂ।
ਹੂੰ ਹੂੰ
ਹੁਣ ਤਾਂ ਲੋਹੜੀ 'ਚ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਵੀ ਅੱਗੇ ਲੋਕ ਹਰੇਕ ਕਹਿੰਦਾ ਸੀ ਵੀ ਸਾਡੇ ਵਰਤ ਲੋਹੜੀ ਲਾਓ, ਸਾਡੇ ਵਰਤ ਲਾਓ। ਹੁਣ ਬਸ ਕੂੜਾ ਚੱਕਣ ਤੋਂ ਡਰੀ ਜਾਂਦੇ ਤੜਕ ਵੀ ਕੌਣ ਚੱਕੂ, ਕਿੱਥੇ ਸਿੱਟਾਂਗੇ।
ਤਾਂ ਹੀ ਕਹਿੰਦਾ ਮੈਂ, ਕਹਿੰਦਾ ਤੈਨੂੰ ਬਣ ਜੂ ਗੱਲ ਯਾਰ ਕੀ।
ਉਹ ਬਣੂਗੀ ਯਾਰ ਚਾਣੇ, ਜੇ ਆਪਾਂ ਕਰਾਂਗੇ ਉਦੋਂ ਫੇਰ ਹੀ ਆ ਬਾਈ। ਹੁਣ ਜੇ ਆਪਾਂ ਮੂਹਰੇ ਲੱਗਾਂਗੇ, ਮਾੜਾ ਮੋਟਾ ਕਰਾਂਗੇ ਫੇਰ ਹੀ ਆ।
ਵੀ ਸਾਰੇ।
ਕੋਈ ਵੀ ਕੰਮ ਆ ਕਿਹੜਾ ਤੋਰਨਾ ਹੀ ਔਖਾ ਹੁੰਦਾ ਚਾਣੇ।
ਹੂੰ
ਤੇਰਾ ਜੋ ਸ- ਸੱਚੇ ਜੇ ਦਿਲੋਂ ਲੱਗ ਜਾਣਾ ਬੰਦਾ ਮੂਹਰੇ।
ਫਰਕ ਬਹੁਤ ਯਾਰ ਚਾਚਾ, ਫਰਕ ਪੈ ਗਿਆ ਫਿਰ ਉਦੋਂ ਪਹਿਲਾਂ ਨਾਲੋਂ ਤਾਂ।
ਫਰਕ ਬਹੁਤ ਪੈ ਗਿਆ ਯਾਰ, ਬਹੁਤ ਜ਼ਿਆਦਾ। ਲੋਕ ਟੈਨਸ਼ਨ ਦੇ ਘਰੇ ਪਏ ਯਾਰ। ਅੱਗੇ ਲੋਕ ਇੱਕ ਦੂਜੇ ਨੂੰ ਦੁੱਖ ਸੁੱਖ ਸਾਂਝਾ ਕਰਦੇ ਸੀ ਯਾਰ, ਟੈਨਸ਼ਨ ਦੂਰ ਹੁੰਦੇ ਸੀ।
ਹੂੰ
ਆ ਵੀਹ ਸਾਲ ਪਹਿਲਾਂ ਟੈਨਸ਼ਨਾਂ ਨੂੰ ਕੋਈ ਜਾਣਦਾ ਨਹੀਂ, ਇਹ ਸ਼ਬਦ ਨੂੰ ਜਾਣਦਾ ਵੀ ਟੈਨਸ਼ਨ ਕੀ ਚੀਜ਼ ਆ।
ਹਾਂ, ਹੁਣ ਤਾਂ ਕਿਸੇ ਦਾ ਬਲੱਡ ਵੱਧ ਗਿਆ, ਕਿਸੇ ਦਾ ਘਟ ਗਿਆ, ਕਿਸੇ ਨੂੰ ਅਟੈਕ ਆ ਗਿਆ।
ਹੁਣ ਹਰੇਕ ਬੰਦਾ ਇਹ ਚੀਜ਼ 'ਚ ਘਿਰਿਆ ਪਿਆ। ਹਾਂ ਹਾਂ
ਅਟੈਕ ਆਉਣਾ ਬਸ ਇਹੀ ਕਾਰਨ ਆ ਨਾ ਕਿ ਆਪਣੇ ਕਿਹੜੇ ਮਨ ਦੇ ਬੁਲਬੁਲੇ ਸੀ ਹੁੰਦੇ ਸੀ, ਕੋਈ ਦੁੱਖ ਦਾ ਹੁੰਦਾ ਸੀ, ਕੋਈ ਸੁੱਖ ਦਾ ਹੁੰਦਾ ਸੀ, ਉਹ ਬ- ਇਕੱਠੇ ਬਹਿ ਕੇ ਗਾ- ਵਿਚਾਰ ਲੈਂਦੇ ਸੀ ਗੱਲ ਨੂੰ,
ਹੂੰ
ਹੂੰ
ਹੋ- ਦੱਸ ਦਿੰਦੇ ਸੀ, ਉਹਦਾ ਕੋਈ ਹੱਲ ਵੀ ਮਿਲ ਜਾਂਦਾ ਸੀ, ਕਿਤੇ ਬੈਠਣ ਚ ਆਪਣੇ ਹੱਲ ਮਿਲ ਜਾਂਦਾ, ਦੱਸ ਦਿੰਦੇ ਬਈ ਐ ਨਹੀਂ ਐ ਕਰ ਲਾ, ਉਹ ਬੰਦਾ ਟੈਨਸ਼ਨ ਫਰੀ ਹੋ ਜਾਂਦਾ ਸੀ, ਬਹੁਤ ਵਧੀਆ ਆ ਕੇ ਜਾ ਬੰਦਾ ਸੌਂਦਾ ਸੀ, ਉੱਠਦਾ ਸੀ, ਬਹਿੰਦਾ ਸੀ, ਤੇ ਆਹੀ ਕਾਰਨ ਸੀ।
ਦੱਸ ਦਿੰਦੇ ਸੀ। ਹੁਣ ਅੰਦਰੇ ਹੂੰ ਹੁਣ ਅੰਦਰੋਂ ਅੰਦਰ ਲੁਕੋ ਲੁਕਾਈ ਮਰੀ ਜਾਂਦੇ ਆ ਨਾ।
ਲੁਕੋ ਕੋਈ
ਤਾਂ ਹੀ ਬਾਈ ਇੱਕ ਗੱਲ ਥੋੜੀ ਸਹੀ ਵਿਆ ਚਾਹੇ ਹਰੇਕ ਘਰੇ ਇੱਕ ਨਾ ਇੱਕ ਮਰੀਜ਼ ਪਿਆ ਹੋਊ, ਭਾਵੇਂ ਤੁਸੀਂ ਜ- ਜਿਹਦਾ ਘਰ ਮਰਜ਼ੀ ਦੇਖ ਲਓ ਜਾ ਕੇ। ਇਹ ਇੱਕ ਕਾਰਨ ਟੈਨਸ਼ਨਾਂ ਦਾ ਹੀ ਆ ਚਾ।
ਹੂੰ।
ਜੇ ਆਪਾਂ ਇਕੱਠੇ ਬੈਠਾਂਗੇ ਹਨਾ, ਦੁੱਖ ਸੁੱਖ ਸਾਂਝੇ ਕਰਾਂਗੇ ਫੇਰ ਹੀ ਆ।
ਆਪਣੀ ਗਲੀ 'ਚ ਅੱਗੇ ਦੋ ਲੋਹੜੀਆਂ ਲੱਗਦੀਆਂ ਸੀ, ਇੱਕ ਪਾਸੇ ਬੁੜੀਆਂ ਦੀ ਸੀ, ਇੱਕ ਪਾਸੇ ਬੰਦਿਆਂ ਦੀ। ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਸੀਗਾ। ਚਾਰ ਵਜੇ ਲੋਕ ਜਵਾਕ ਪਾਥੀਆਂ ਇਕੱਠੀਆਂ ਕਰਨ ਲੱਗ ਜਾਂਦੇ, ਬਹੁਤ ਵੱਡੀਆਂ ਲੋਹੜੀਆਂ ਲੱਗਦੀਆਂ ਸੀਗੀਆਂ।
ਹੁਣ
ਤੇ ਅੱਜ ਕੱਲ੍ਹ ਆਪਦੇ ਘਰਾਂ ਵਿੱਚ ਦੋ ਦੋ ਚਾਰ ਚਾਰ ਪਾਥੀਆਂ ਰੱਖ ਕੇ ਹਰੇਕ ਬਹਿ ਜਾਂਦਾ ਏ। ਜੇ ਇਕੱਠ ਚ ਆਉਣਗੇ, ਇੱਕ ਦੂਜੇ ਦਾ ਦੁੱਖ ਸੁੱਖ ਸੁਣਨਗੇ, ਕਿੰਨਾ ਵਧੀਆ ਏ।
ਸਹੀ ਆ।
ਕਈ ਕਈ ਦਿਨ ਨੀ ਮੂੰਗਫਲੀ ਮੁੱਕਦੀ ਹੁੰਦੀ ਸੀ ਕਹਿੰਦੇ, ਹੈਂ
ਹਾਂ
ਹਾਂ,
ਕੱਟ ਚੋਂ ਨਹੀਂ ਮਿਲਣੀ, ਹਰੇਕ ਦੇ ਬੁੱਕ ਬੁੱਕ ਭਰ ਭਰ ਦੇਣਾ।
ਬੁੱਕ ਬੁੱਕ ਹੂੰ
ਇਕੱਠ ਵਿੱਚ ਪਰਾਂਤਾਂ ਭਰੀਆਂ ਹੁੰਦੀਆਂ ਸੀ ਮੂੰਗਫਲੀ ਦੀਆਂ।
ਚਾਚਾ ਉਦੋਂ ਨਾ ਤੁਸੀਂ ਗੱਲਾਂ ਨਹੀਂ ਕਰੀ ਜਾਂਦੇ ਵੀ ਕੋਈ ਐ ਮਨਾਉਂਦਾ ਨਹੀਂਗਾ ਹੁਣ ਯਾਰ ਆਪਣੇ ਹਨਾ ਆਏ ਆ, ਤਾਂ ਹੀ ਇਹ ਮੈਂ ਉਦੋਂ ਚੱਕਿਆ ਸੀ, ਮੈਨੂੰ ਨਾ ਚੈਣਾ ਮਿਲ ਗਿਆ ਇੱਥੇ ਜਾਂਦਾ। ਮੈਂ ਕਿਹਾ ਯਾਰ ਚੈਣੇ ਵੀ ਐਂ ਕਰਕੇ ਨਾ ਚਾਚੇ ਹੁਣੇ ਕਹਿੰਦੇ ਸੀਗੇ ਵੀ ਯਾਰ ਕੋਈ ਮਨਾਉਂਦਾ ਨਹੀਂ, ਮੈਂ ਕਿਹਾ ਆਪਾਂ ਮੂਹਰੇ ਲੱਗਦੇ ਆ ਵੀ ਚੱਲ ਆਪਾਂ ਫੇਰ ਅੱਗੇ ਵਾਂਗੂ ਮਨਾਈਏ ਵੀ ਇਹ ਉਪਰਾਲਾ ਕਰੀਏ।
ਨਹੀਂ, ਬਹੁਤ ਸੋਹਣਾ ਉਪਰਾਲਾ ਤੁਹਾਡਾ, ਬਹੁਤ ਸੋਹਣਾ ਉਪਰਾਲਾ ਹੈ।
ਜੇ ਤੁਸੀਂ ਮੂਹਰੇ ਆਓਗੇ ਬਹੁਤ ਵਧੀਆ ਗੱਲ ਆ, ਨਵੇਂ ਮੁੰਡੇ ਮੂਹਰੇ ਲੱਗੋਗੇ, ਇਹ ਇਹ ਚੀਜ਼ ਦੱਸੋਗੇ, ਛੋਟੇ ਬੱਚਿਆਂ ਨੂੰ ਪਤਾ ਨਹੀਂ ਚੀਜ਼ ਹੈਗੀ ਕੀ ਨਹੀਂ।
ਆ ਸਹੀ ਗੱਲ ਹੈ ਚਾਚਾ, ਮੈਂ ਤਾਂ ਤੁਸੀਂ ਵੱਡੇ ਆ, ਅਸੀਂ ਸੋਤੋਂ ਸਿੱਖ ਲਿਆ ਜਾਂ ਹੁਣ ਜਿਹੜੇ ਆ ਸਾਤੋਂ ਛੋਟੇ ਆ ਫੇਰ ਹੀ ਇਹ ਸਾਡੇ ਮਗਰ ਲੱਗਣਗੇ।
ਹੂੰ ਹਾਂ
ਪਰ ਹੁਣ ਇਹ ਦੇਖ ਲੈ ਚਾਚਾ, ਇਹ ਕਹਿੰਦਾ ਐਂ ਕਰਕੇ ਆਹ ਦਿਲ ਆਪਣਾ ਨਿੱਕਾ ਤੇ ਇਹ ਕਹਿੰਦਾ ਅਸੀਂ ਪੈਲਸ ਚੱਲੇ ਆਗੇ, ਉਹ ਕਹਿੰਦਾ ਮੈਂ ਫਲ ਲੈ
ਕਹਿਣੇ ਯਾਰ ਫਿਲਮ ਦੇਖਣ ਤਾਂ ਜਾਣੀ ਜਾਣੀ ਹੈ।
ਫਿਲਮ ਵੀ ਬਾਈ ਦੇਖਣੀ ਅੱਜ, ਫਿਲਮ ਵੀ ਯਾਰ ਜ਼ਰੂਰੀ ਹੈ ਕਹਿੰਦਾ।
ਪੁੱਤਰਾ ਗੱਲ ਸੁਣ ਇੱਕ ਮੇਰੀ, ਵੀ ਘਰੇ ਦੱਸ ਕੇ ਆਏ
ਦੇਖ ਲਓ ਹੁਣ ਚਾਚਾ
ਹਾਂ, ਘਰੇ ਦੱਸ ਕੇ ਫੇਰ ਚਾਚਾ ਕਿਹਨੇ ਜਾਣ ਦੇਣਾ?
ਪਰ ਇਹ ਤਾਂ ਬਹੁਤ ਵੱਡੀ ਗਲਤੀ ਹੈ ਤੁਹਾਡੀ। ਕਦੋਂ ਹੁਣ ਤੁਸੀਂ ਜਾ ਤੁਹਾਨੂੰ ਚਾਰ ਪੰਜ ਘੰਟੇ ਲੱਗ ਜਾਣੇ ਉੱਥੇ,
ਹੂੰ ਫੇਰ ਨੀ ਕੋਈ ਜਾਣਾ, ਇੰਨੇ ਤਾਂ
ਘਰਦਿਆਂ ਨੇ
ਚਾਰ ਪੰਜ ਘੰਟੇ ਲੱਗੇ, ਘਰਦਿਆਂ ਦੀ ਟੈਨਸ਼ਨ ਵੱਧ ਜਾਣੀ ਆ ਕਿ ਤੁਸੀਂ ਫੋਨ ਨਹੀਂ ਚੱਕਣਾ, ਉੱਥੇ ਸਾਊਂਡ ਚੱਲਦਾ ਹੋਊਗਾ, ਚੱਕਿਆ ਨਹੀਂ ਜਾਣਾ ਤੁਹਾਤੋਂ,
ਲੱਗਣਗੇ, ਫੇਰ ਹੀ ਨਜ਼ਾਰਾ ਆਉਣਾ ਚਾਚਾ। ਹੂੰ
ਹੂੰ
ਕੱਟਿਆ ਜਾਣਾ, ਉਹਨਾਂ ਦੇ ਭਾਅ ਕਿ ਜਾਂ ਤਾਂ ਪੁਲਿਸ ਨੂੰ ਫੜੇ ਗਏ
ਹੂੰ
ਜਾਂ ਕੋਈ ਨਵੀਂ ਨਵੀਂ ਹੋ ਗਈ
ਜਾਂ ਧੁੰਦ ਦਾ ਕਾਰਨ ਆ ਕੋਈ ਹਵੀ ਨਵੀ ਹੋ ਗਈ। ਪਤਾ ਇਹ ਜ਼ਰੂਰੀ ਦੱਸ ਕੇ ਘਰੇ ਜਾਣਾ ਜਾਣਾ, ਦੱਸ
ਹਾਂ,
ਘਰਦਿਆਂ ਦੇ ਪ੍ਰੋਗਰਾਮ
ਕੇ ਜਾਇਆ ਕਰੋ।
ਘਰ ਦੇ
ਖਰਾਬ ਕਰਦੇ ਆਪਾਂ।
ਹਾਂ, ਘਰਦਿਆਂ ਦੇ ਬਹੁਤ ਟੈਨਸ਼ਨ ਬਹੁਤ ਪੈ ਜਾਂਦੀ ਹੈ
ਨਾ ਫਿਰ ਜਾਣ ਦਿੰਦੇ ਹਨਾ ਪ੍ਰਧਾਨ।
ਇਹ ਬਹੁਤ ਵੱਡੀ ਗਲਤੀ ਤੁਹਾਡੀ, ਘਰੇ ਦੱਸਣਾ ਹੱਕ ਬਣਦਾ ਤੁਹਾਡਾ।
ਵਿਚਾਰ ਬਦਲ ਲਓ ਯਾਰ ਚਾਹਣੇ, ਮੈਂ ਤੁਹਾਨੂੰ ਹਜੇ ਵੀ ਕਹਿਣਾ ਆਪਾਂ ਐ ਮਨਾਉਣੇ ਆ ਰਲ ਕੇ, ਤੁਸੀਂ ਬਾਈ ਬਣ ਕੇ ਮੇਰਾ ਸਾਥ ਦਿਓ।
ਹੂੰ
ਆਪਣੇ ਆ ਸਾਰੇ ਇਹਨਾਂ ਨੂੰ ਵੀ ਕਹਿੰਦੇ ਬੱਬੇ ਉਹਨਾਂ ਨੂੰ, ਆਹ ਜੱਸੇ ਉਹਨਾਂ ਨੂੰ
ਸ਼ਾਮ
ਇਹ ਵੀ ਅੱਜ ਤੁਸੀਂ ਅੱਜ ਅੱਜ ਮਹਾ ਲੋਟ ਆਏ ਹੋਣੇ ਆ, ਪੁੱਛ ਲਓ ਇਹਨਾਂ ਤੋਂ।
ਯਾਰ। ਅੱਗੇ ਸਾਰੀ ਗਲੀ 'ਚ ਐ ਪੰਦਰਾਂ ਪੰਦਰਾਂ ਜਾਣੇ ਬਿਨਾਂ ਲੋਹੜੀ ਤੋਂ ਬੈਠੇ ਰਹਿੰਦੇ ਸੀ ਲੋਕ, ਆਹ ਫੜ ਕੇ ਲਿਆਂਦੇ ਅੱਜ ਇੱਥੇ ਆ ਬਾਈ ਆ ਮੈਨੂੰ ਆਪਾਂ ਗੱਲਬਾਤ ਕਰਨੀ ਆ, ਗੱਲਬਾਤ ਕਰਕੇ ਬ- ਬ- ਗੱਲਾਂ ਸੁਣੋ।
ਹੂੰ ਮੈਂ ਵੀ ਕਿਹਾ ਅੱਜ ਇਕੱਠ ਚ
ਗੱਲਾਂ ਸੁਣੀਆਂ। ਇਹ ਦੂਜਾ ਇਹ ਬੰਦੇ ਨੇ ਵੀ ਆਦਾ ਵਿਚਾਰ ਬਦਲਿਆ ਵੀ ਅਸੀਂ ਮਨਾਵਾਂਗੇ, ਐ ਮਨਾਉਂਗੇ ਨਾ ਵੀ ਤੁਸੀਂ ਸਾਰੇ ਨਾਲ।
ਤੇ ਬਜ਼ੁਰਗ ਦੇ ਲਾ ਲੋਹੜੀ ਵੇਲੇ ਇਕੱਠੇ ਬਹਿ ਕੇ ਬਾਤਾਂ ਪਾਉਂਦੇ ਹੁੰਦੇ ਸੀ, ਇਹ ਕਹਿ ਕੇ ਦੋ ਦੋ ਬਾਤਾਂ 'ਚ ਰਾਤ ਲੰਘ ਜਾਂਦੀ ਸੀ। ਇੰਨਾ ਬਾਤਾਂ ਨੇ ਟਰਸਟ ਹੁੰਦਾ ਸੀ ਨਾ, ਵਿੱਚੋਂ ਉੱਠਦੇ ਨਹੀਂ ਹੁੰਦੇ ਸੀਗੇ।
ਬਹੁਤ ਵਧੀਆ ਚੀਜ਼ਾਂ ਸੀ।
ਰੀਤਾਂ ਵੀ ਹੁੰਦੀਆਂ ਸੀ ਚਾਚਾ, ਦੁੱਲਾ ਭੱਟੀ ਵਾਲਾ ਗੀਤ ਗਾਉਣੇ ਹਨਾ,
ਹਾਂ, ਦੁੱਲਾ। ਹੂੰ।
ਹਾਂ
ਕਿਸੇ ਨੇ ਤਿਲ ਸਿੱਟਣੇ,
ਪਿਆਰ ਸੁੱਟਣ।
ਤਾਂ ਇਸ ਤਰ੍ਹਾਂ
ਤਿਲਾਂ ਦਾ
ਹਾਂ
ਹੂੰ।
ਸੀਗਾ ਹਨਾ,
ਹਾਂ।
ਹੁਣ
ਈਸਰਾ ਦਲਿੱਦਰ ਜਾ, ਦਲਿੱਦਰ ਦੀ ਜੜ
ਇਸ ਦਲਿੱਦਰ ਦੀ ਜੜ ਚੁੱਲ੍ਹੇ
ਚੁੱਲ੍ਹੇ
ਚੁੱਲ੍ਹੇ ਪਾ।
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 ਹਾਂ,
ਹੂੰ।
ਬਹੁਤ ਵਧੀਆ ਕਹਾਵਤਾਂ ਹੁੰਦੀਆਂ ਸੀਗੀਆਂ, ਹੁਣ ਸਾਰੇ ਭੁੱਲ ਗਏ ਲੋਕ।
ਹੁਣ ਤਾਂ ਭੁੱਲੇ ਪਏ ਲੋਕ, ਹੁਣ ਤਾਂ ਇਹਨਾਂ ਛੋਟੇ ਜਵਾਕਾਂ ਨੂੰ ਤਾਂ ਪਤਾ ਹੀ ਨਹੀਂ ਆ ਚੀਜ਼।
ਹੂੰ
ਆਏਗਾ ਤਿਲਾਂ 'ਚ ਤੇਲ ਆ ਹੈ।
ਹਾਂ। ਹੂੰ।
ਹੂੰ ਤਾਂ ਤਾਂ ਕਹਿੰਦੇ ਤਲਾ।
ਮੇਰੇ ਹਿਸਾਬ ਨਾਲ ਯਾਰ ਯਾਰ ਰੇਟ ਤਿਉਹਾਰ ਜੇ ਇਹ ਵੀ ਬਸ ਯਾਰ ਇੰਸਟਾ ਫੇਸਬੁੱਕ ਤੇ ਹੀ ਰਹਿ ਗਏ ਮਨਾਉਣੇ ਹਨਾ।
ਹਾਂ
ਹਾਂ ਹਾਂ, ਇੱਥੇ ਹੀ ਰਹਿ ਗਏ, ਹੁਣ ਆਪਾਂ ਦੇਖੀ ਜਾਂਦੇ।
ਵਧਾਈਆਂ ਵੀ ਇੰਸਟਾ ਫੇਸਬੁੱਕ ਤੇ ਬਸ ਆ ਜਾਂਦੀਆਂ।
ਹੂੰ।
ਮੈਨੂੰ ਸੱਚੀ ਗੱਲ ਪੁੱਛ ਲਾ ਤੂੰ, ਤੂੰ ਦੱਸਤਾ ਵੀ ਅੱਜ ਲੋਹੜੀ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਅੱਜ ਲੋਹੜੀ ਆ ਯਾਰ, ਮੈਨੂੰ ਨਹੀਂ ਪਤਾ ਸੀਗਾ।
ਲੈ।
ਅੱਗੇ ਪਤਾ ਆਹ ਲੋਹੜੀ ਦਾ ਮਹੀਨਾ ਮਹੀਨਾ ਪਹਿਲਾਂ ਪਤਾ ਲੱਗਿਆ ਲੋਹੜੀ ਆ, ਹੁਣ ਆਪਾਂ ਆਹ ਫਲਾ ਆਹ ਕਰਨਾ ਪ੍ਰੋਗਰਾਮ, ਆਹ ਕਰਨਾ,
ਹੂੰ
ਚਾਅ ਹੁੰਦੇ ਸੀ ਹੁਣ ਯਾਰ ਕਿ ਹਾਂ,
ਚਾਅ ਹੁੰਦਾ ਸੀ ਹਰ ਇੱਕ ਨੂੰ। ਹੂੰ। ਪਹਿਲਾਂ ਕੰਮ ਨਿਬੇੜ ਲੈਂਦੇ ਸੀ ਤੇ ਤਖਤੂਪੁਰ ਦੇ ਮੇਲੇ ਮੁੱਕਣ ਪਹਿਲਾਂ ਪਹਿਲਾਂ ਕੰਮ ਨਿਬੇੜ ਲੈਣੇ, ਕਿਹੜਾ ਰੇਹ ਕੂੜੀ ਦਾ ਨਿਬੇੜਨਾ ਵੀ ਮੇਲੇ ਤੇ ਜਾਣਾ,
ਹਾਂ।
ਹੁਣ ਕਿਹਨੂੰ ਪਤਾ ਯਾਰ।
ਕਿਹਨੂੰ ਪਤਾ।
ਨਹੀਂ
ਆਪਾਂ ਤਾਂ ਇਹ ਵੀ ਗੱਲ ਕਹਿੰਦੇ ਵੀ ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਆ ਯਾਰ ਵੀ ਆਪਦੇ ਬੱਚੇ ਇੱਥੇ ਲਿਆਓ, ਸਾਲ ਬਾਅਦ ਹੀ ਆ ਜਾ ਕਰਨ, ਦੋ ਸਾਲਾਂ ਬਾਅਦ ਆ ਕਰਨ, ਲੋਹੜੀ ਤਿਉਹਾਰ ਦਿਖਾਉਣ, ਆਪਣੀ ਪਛਾਣ ਬਣਨ ਬੱਚਿਆਂ ਦੀ। ਬੱਚੇ ਉਹਨਾਂ ਦੇ ਆਪਾਂ ਨੂੰ ਨਹੀਂ ਜਾਣਦੇ, ਆਪਾਂ ਉਹਨਾਂ ਦੇ ਬੱਚਿਆਂ ਨੂੰ ਨਹੀਂ ਜਾਣਦੇ।
ਚੱਲ ਚਾਚਾ ਉਹ ਚੱਲ ਕੋਈ ਉਹ ਮਜਬੂਰੀਆਂ ਵੀ ਹੋ
ਇੱਥੇ ਬਹੁਤ ਵਧੀਆ ਚੀਜ਼ ਆ ਜੇ ਲਿਆਉਣ ਤਾਂ, ਉਹਨਾਂ ਦੇ ਵੀ ਰੁਝੇਵੇਂ ਹੁੰਦੇ ਆ।
ਮਜਬੂਰੀਆਂ ਵੀ।
ਸਕਦੀਆਂ ਨਾ, ਚੱਲ ਉਹ ਆਪਾਂ ਐਵੇਂ ਕਹਿੰਦੇ ਆ ਐਨ ਆਰ
ਹਾਂ
ਹੂੰ।
ਆਈ ਪਰਿਵਾਰ ਜਿਹੜੇ ਬਾਹਰ ਹੀ ਬੈਠੇ ਆ, ਉਹ ਵੀ ਆਪਣੇ ਜਿਹੜੇ ਤਿਉਹਾਰ ਆ ਉਹ ਉਵੇਂ ਹੀ ਬਣਾਇਆ ਕਰੋ ਜਿਵੇਂ ਆਪਣੇ
ਹਾਂ,
ਸਭ ਪਰਿਵਾਰ
ਪੰਜਾਬ
ਬਰਕਰਾਰ ਰੱਖਣ ਉਹਨਾਂ ਨੂੰ।
'ਚ ਬਹਿ ਕੇ
ਹੂੰ।
ਪਰਿਵਾਰ 'ਚ ਬਹਿ ਕੇ।
ਮਨਾਉਣ ਉਹਨਾਂ ਨਾ
ਹਾਂ।
ਹਾਂ ਵੀ ਭੁੱਲਾ, ਹਾਂ ਭੁੱਲੋ ਨਾ।
ਆਹੀ ਮ- ਮਾਹੌਲ ਦੇਣ ਦੀ ਕੋਸ਼ਿਸ਼ ਕਰਨ ਪ- ਹਾਂ ਵੀ ਬਾਹਰ ਅੰਦਰ ਜਾਣ ਨਾਲੋਂ।
ਸਾਲ ਬਾਅਦ ਆਦੇ ਗੁੱਸੇ ਰੁਝੇਵੇਂ ਕੱਢ ਕੇ ਇੱਕ ਥਾਂ ਇਕੱਠੇ ਹੋ ਕੇ ਮਨਾਉਣ, ਬਹੁਤ ਵਧੀਆ ਲੱਗੇ।
ਉਹ ਕੋ ਬਰਕਰਾਰ ਰੱਖਣ ਆਪਣਾ ਹਕੜਾ ਹੈਗਾ ਨਾ ਵਿਰਸਾ।
ਹਾਂ
ਹਾਂ ਵਿਰਸਾ
ਹੂੰ, ਫੇਰ ਲੋਟ ਆਊ ਕੰਮ, ਨਹੀਂ ਤਾਂ ਭੁੱਲਦੇ ਜਾਂਦੇ ਆ ਛੋਟੇ ਜਵਾਕ ਆਪਣੇ ਨਾਲ।
ਬਸ ਓਕੇ। ਧੰਨਵਾਦ ਵੀਰੇ, ਸਾਡੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਦੇ ਜੋ। ਤੇ ਸਾਡਾ ਇਹ ਉਪਰਾਲਾ ਕਿਵੇਂ ਲੱਗਿਆ, ਕਿਉਂਕਿ ਪਿੰਡਾਂ ਦੇ ਤਿਉਹਾਰ ਹੁਣ ਬਹੁਤ ਦਿਨੋਂ ਦਿਨ ਅਲੋਪ ਹੋ ਜਾ ਰਹੇ, ਅਲੋਪ ਹੋਈ ਜਾ ਰਹੇ ਆ, ਇਹਨਾਂ ਨੂੰ ਫੇਰ ਜਿਉਂਦੇ ਰੱਖਣ ਲਈ ਅਸੀਂ ਇਹ ਵੀਡੀਓ ਕੀਤੀ ਆ। ਤੇ ਹਰੇਕ ਪਿੰਡ ਹਰੇਕ ਗਵਾੜ ਵਿੱਚ ਇਹ ਵੀਡੀਓ ਪਹੁੰਚਾਇਓ, ਕਿਉਂਕਿ ਆਪਾਂ ਇਹਨਾਂ ਨੂੰ ਉਵੇਂ ਹੀ ਅਲੋਪ ਹੋਇਆਂ ਨੂੰ ਜਿਉਂਦੇ ਰੱਖਣਾ ਤਿਉਹਾਰਾਂ ਨੂੰ, ਹਨਾ ਚਾਚਾ?
ਹਾਂ, ਇਕੱਠੇ ਹੋ ਕੇ ਮਨਾਓ ਸਾਰੇ ਨਵੇਂ ਮੁੰਡੇ ਮੂਹਰੇ ਲਾ ਕੇ, ਬਹੁਤ ਵਧੀਆ ਲੱਗੂ।
ਹਾਂਜੀ, ਵੀ ਪਹਿਲਾਂ ਵਾਂਗੂ ਆਪਾਂ ਇਕੱਠ ਫੇਰ ਕਰੀਏ ਗਲੀਆਂ ਗਵਾੜਾਂ 'ਚ, ਫੇਰ ਉਵੇਂ ਇਕੱਠ ਕਰੀਏ ਲੋਹੜੀਆਂ ਤੇ, ਹਨਾ?
ਫੇਰ ਇਕੱਠ ਕਰ।
ਠੀਕ ਹੈ ਜੀ, ਧੰਨਵਾਦ ਬਹੁਤ।